ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸੂਟ ਤੇ ਪਾਈਪਿੰਗ ਇੱਦਾਂ ਲਗਾਉਣੀ ਦੱਸਾਂਗੇ ਵੀ ਆਪਾਂ ਕਿੱਦਾਂ ਲਗਾਉਣੇ ਆ। ਸਭ ਤੋਂ ਪਹਿਲਾਂ ਜੀ ਆਪਾਂ ਇੱਦਾਂ ਕੱਪੜਾ ਫੋਲਡ ਕਰ ਲੈਣਾ, ਇੱਦਾਂ ਕੱਪੜਾ ਫੋਲਡ ਕਰ ਲੈਣਾ, ਦੋ ਤਹਿਆਂ ਕਰ ਲੈਣੀਆਂ। ਇੱਥੋਂ ਬਰਾਬਰ ਕਰਕੇ ਜਿਵੇਂ ਆਪਾਂ ਅੱਧ ਕਰਦੇ ਹੁੰਦੇ ਇੱਦਾਂ। ਇੱਥੇ ਘੇਰੇ ਦਾ ਨਿਸ਼ਾਨ ਲਗਾਉਣਾ। ਘੇਰਾ ਆਪਣਾ ਹੈਗਾ ਜੀ ਤੇਈ ਇੰਚ, ਸਾਢੇ ਗਿਆਰਾਂ ਤੇ ਨਿਸ਼ਾਨ ਇੱਦਾਂ ਲਗਾਉਣਾ। ਹੁਣ ਆਪਾਂ ਕਰਨੀ ਹੈ ਜੀ ਇਹ ਤੇ ਪ੍ਰੈਸ ਇੱਦਾਂ। ਆਹ ਆਪਣਾ ਨਿਸ਼ਾਨ ਇੱਦਾਂ ਲੱਗ ਗਿਆ। ਇੱਥੋਂ ਆਪਾਂ ਨੇ ਇੱਦਾਂ ਮੋੜਨਾ ਹੈ ਕੱਪੜਾ। ਇਹ ਤੇ ਆਪਾਂ ਕਰ ਲੈਣੀ ਹੈ ਜੀ ਪ੍ਰੈਸ। ਇੱਦਾਂ ਪ੍ਰੈਸ ਕਰਕੇ ਇਹ ਪਾਈਪਿੰਗ ਆਪਣੀ ਬਿਲਕੁਲ ਈਜ਼ੀ ਤਰੀਕੇ ਨਾਲ ਇੱਕ ਸਿਉਣ 'ਚ ਹੀ ਲੱਗ ਜੂਗੀ। ਇਹ ਆਪਾਂ ਐਕਸਟਰਾ ਰੱਖਦੇ ਹੁੰਦੇ ਆ ਕੱਪੜਾ, ਬਸ ਇਹ ਫੋਲਡ ਹੋ ਜੂ ਅੰਦਰ ਇੱਦਾਂ। ਇੱਦਾਂ ਆਪਾਂ ਕਰੀਜ਼ ਪਾ ਲੈਣੀ ਹੈ ਇਹਦੀ। ਆ ਦੇਖੋ, ਇੱਦਾਂ ਕਰੀਜ਼ ਪਾ ਲੈਣੀ ਹੈ ਤੇ ਆਹ ਪਾਈਪਿੰਗ ਆਪਾਂ ਨੇ ਵਿੱਚ ਦੇਣੀ ਹੈ। ਆਪਾਂ ਤੁਹਾਨੂੰ ਲਾ ਕੇ ਵੀ ਦਿਖਾਵਾਂਗੇ ਵੀ ਇੱਕ ਸਿਲਾਈ ਨਾਲ ਬਹੁਤ ਈਜ਼ੀ ਤਰੀਕੇ ਨਾਲ ਆਪਾਂ ਇਹ ਪਾਈਪਿੰਗ ਲਗਾ ਸਕਦੇ ਹਾਂ। ਪਾਈਪਿੰਗ ਲਗਾਉਣੀ ਹੈ, ਹੁਣ ਤੁਹਾਨੂੰ ਲਾ ਕੇ ਦਿਖਾਉਣੇ ਆ ਵੀ ਅਸੀਂ ਕਿੱਦਾਂ ਲਗਾਉਣੇ ਆ ਇਹ ਪਾਈਪਿੰਗ ਇੱਕ ਹੀ ਸਿਲਾਈ ਨਾਲ। ਬਹੁਤ ਸਫਾਈ ਨਾਲ ਪਾਈਪਿੰਗ ਲੱਗੂ ਇਹ। ਹਾਂਜੀ, ਹੁਣ ਆਪਾਂ ਪਾਈਪਿੰਗ ਦੱਸਾਂਗੇ ਵੀ ਕਿੱਦਾਂ ਲਗਾਉਣੇ ਆ। ਹੁਣ ਸਿਲਾਈ ਲਗਾਵਾਂਗੇ ਆਪਾਂ, ਇੱਕ ਹੀ ਸਿਲਾਈ 'ਚ ਆਪਣੀ ਪਾਈਪਿੰਗ ਲੱਗ ਜੂਗੀ। ਪਾਈਪਿੰਗ ਆਪਾਂ ਇੱਦਾਂ ਰੱਖ ਕੇ ਹੁਣ ਆਪਾਂ ਇਹ 'ਤੇ ਸਿਲਾਈ ਲਗਾਵਾਂਗੇ। ਸਿਲਾਈ ਬਿਲਕੁਲ ਨਾਲ ਨਾਲ ਲਗਾਉਣੀ ਆਪਾਂ ਨੇ ਤੇ ਪਾਈਪਿੰਗ ਖਿੱਚ ਕੇ ਰੱਖਣੀ ਇੱਦਾਂ। ਆਪਾਂ ਨੇ ਇੱਧਰੋਂ ਵੀ ਖਿੱਚਣਾ ਤੇ ਇੱਧਰੋਂ ਵੀ ਹੱਥ ਨਾਲ ਖਿੱਚਣਾ। ਸਿਲਾਈ ਲਗਾ ਦੇਣੀ ਹੈ, ਫਿਰ ਕੱਪੜਾ ਸੈੱਟ ਫਿਰ ਕਰ ਲੈਣਾ ਆਪਾਂ ਨੇ। ਫਿਰ ਉਵੇਂ ਪਾਈਪਿੰਗ ਆਪਾਂ ਨੇ ਲਗਾਉਣੀ ਹੈ, ਕੱਪੜਾ ਖਿੱਚਣਾ, ਇੱਧਰੋਂ ਵੀ ਆਪਾਂ ਨੇ ਕੱਪੜਾ ਖਿੱਚਣਾ ਹੈਗਾ ਥੋੜ੍ਹਾ ਥੋੜ੍ਹਾ, ਨਹੀਂ ਪਾਈਪਿੰਗ 'ਚ ਵਾਲਾ ਆਊਗਾ ਆਪਣੀ 'ਚ।
ਐਵੇਂ ਲਾਉਣ ਲਾਉਣ ਨਾਲ ਨਾ ਫਿਨਿਸ਼ਿੰਗ ਆਊਗੀ ਪੂਰੀ। ਇੱਥੇ ਆਪਾਂ ਨੇ ਐਂ ਬੰਦ ਲਗਾ ਦੇਣਾ। ਪਾਈਪਿੰਗ ਲਗਾਉਣ ਤੋਂ ਬਾਅਦ ਜੀ ਹੁਣ ਆਪਾਂ ਨੇ ਕਰਨੀ ਹੈ ਤੇ ਪ੍ਰੈਸ। ਚੰਗੀ ਤਰ੍ਹਾਂ ਐਂ ਪ੍ਰੈਸ ਮਾਰੋ ਤੇ ਐਂ ਮਾਰੋ। ਹਾਂਜੀ, ਆ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੰਨਾ ਆਪਣੀ ਬਰੀਕ ਪਾਈਪਿੰਗ ਨਿਕਲੀ। ਇੱਦਾਂ ਇੱਕ ਹੀ ਸਿਲਾਈ ਨਾਲ ਲਗਾਈ ਹੈ, ਬੈਕ ਵੀ ਇਹਦੀ ਇੱਕ ਹੀ ਸਿਲਾਈ ਹੈ। ਕਿੰਨੀ ਫਿਨਿਸ਼ਿੰਗ ਨਾਲ ਪਾਈਪਿੰਗ ਲੱਗੀ ਹੈ। ਹੁਣ ਇਦਾਂ ਹੀ ਪਾਈਪਿੰਗ ਆਪਾਂ ਦੂਸਰੇ ਚਾਕ ਤੇ ਵੀ ਲਗਾ ਲਈ। ਹਾਂਜੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ, ਧੰਨਵਾਦ।